ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚ ਆਓ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈਗਾ। ਤੇ ਅੱਜ ਆਪਾਂ ਦੋ ਵਹਿੜਾਂ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ। ਬਾਈ ਬੱਗੇ ਕੋਲ ਪਹੁੰਚੇ ਆ ਪਿੰਡ ਚੌਕੇ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਗੱਲਬਾਤ ਤੁਹਾਡੀ ਸਾਰੀ ਕਰਾਵਾਂਗੇ। ਇੱਕ ਪੰਜਾਬ ਵਾਲੀ ਜਰਸੀ ਹੈਗੀ ਤੇ ਇੱਕ ਐਚ ਐਫ ਹੈਗੀ। ਗੱਲਬਾਤ ਬਾਈ ਨਾਲ ਕਰਾਵਾਂਗੇ, ਇੱਕ ਸੂਈ ਸਵਾਈ ਤੇ ਇੱਕ ਗੱਭਣ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਪੂਰਾ ਵਧੀਆ ਬਾਈ।
ਪਹਿਲਾਂ ਨੰਬਰ ਬੋਲੋ ਜੀ।
ਨੰਬਰ ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੱਤਰ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਵਾਲਿਆਂ।
ਪਿੰਡ ਜੀ? ਨੇੜੇ ਤੇੜੇ ਜੀ?
ਨੇੜੇ ਖੋਖਰ ਵੀ, ਰਾੜ ਵੀ ਰਹਿੰਦਾ ਜੀ, ਬੱਲੋ ਵੀ ਨੇੜੇ ਆ, ਤਪਾ ਵੀ ਨੇੜੇ ਜੀ, ਰਾਮਪੁਰਾ ਵੀ ਨੇੜੇ।
ਓਕੇ ਜੀ। ਤੇ ਵੀਰੇ ਚੰਗਾ ਰਿਸਪੌਂਸ ਰਹਿੰਦਾ ਵੀਡੀਓ ਦਾ?
ਪੂਰਾ ਵਧੀਆ ਬਾਈ, ਆਪਣਾ ਘੰਟੇ ਤੋਂ ਘੰਟੇ ਮਾਲ ਵਿਕ ਗਿਆ।
ਓਕੇ ਜੀ, ਓਕੇ ਜੀ। ਅੱਜ ਫਿਰ ਕਿੰਨੀਆਂ ਦਿਖਾ ਰਹੇ ਆਪਾਂ?
ਆਪਣੇ ਕੋਲ ਚਾਰ ਸੀ ਬਾਈ, ਦੋ ਵਿਕੇ, ਦੋ ਰਹਿ ਗਏ।
ਦੋ ਰਹਿ ਗਈਆਂ।
ਹੂੰ
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ ਐਚ ਐਫ ਨਾਲ ਥੋੜਾ ਜਿਹਾ ਕ੍ਰਾਸ ਆ ਹਨਾ, ਹਫਤਾ ਲੈਂਦੀ ਹੈ ਤੇ ਚੀਜ਼ ਬੜੀ ਚੰਗੀ ਆ ਹਨਾ ਬਾਈ।
ਕਰਾਓ ਸਾ ਇਹ ਬਾਈ ਹਫਤਾ ਲੈਂਦੀ ਹੈ, ਬਾਲੀ ਚੰਗੀ ਬਾਈ। ਪਹਿਲਾਂ ਕੱਦ ਦਿਖਾ ਬੈਠਦਾ
ਹੂੰ ਆਹ ਦੇਖੋ ਜੀ, ਲਿਆਓ ਇਹਨੂੰ ਕੱਢ ਲਿਓ। ਤੇ ਕੱਦ ਕਾਠ ਕਰਾਓ ਚੈੱਕ, ਤੇ ਸ਼ਾਈਨਿੰਗ ਬਹੁਤ ਆ ਹਨਾ, ਚਮਕਾ ਬਈ ਮਾਰਦੇ।
ਐਡਾ ਬਾਲ ਦੇਖ ਯਾਰ ਤੂੰ, ਆਹ ਦੇਖ ਪਹਿਲਾਂ ਦਾ ਬ੍ਰੈਡ ਲੈ ਥੱਲੇ ਲਿਟੀ ਜਾਈ ਯਾਰ ਤੱਕ ਦੀ ਧਾਰ ਤੋਂ ਨੂੰ ਇਹ ਨਹੀਂ ਬਾਈ।
ਆਹ ਗੱਲ ਬਹੁਤ ਵਧੀਆ ਹਨਾ। ਆਹ ਦੇਖੋ ਜੀ, ਹੂੰ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਕਿੰਨਾ ਦੁੱਧ ਦੇ ਦੂਗੀ ਬਾਈ ਬੱਗੇ?
ਬਾਈ ਦੁੱਧ ਚਾਹੀਦਾ ਵੀਹ ਕਿਲੋ।
ਤੇ ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਆ ਨਾਲ ਛੇ ਦੰਦ ਦਾ
ਲਿਆਓ ਇਹਨੂੰ ਇੱਧਰ ਨੂੰ ਬਾਹਰ ਨੂੰ ਕੱਢ ਕੇ। ਤੇ ਚਮਕਾਂ ਬੜੀਆਂ ਮਾਰਦੀ ਹੈ ਹਨਾ, ਤੇ ਸੀਲ ਬੜੀ, ਤੇ ਇੱਕ ਗਰਮੀ ਵਾਲਾ ਤੋਹਫਾ।
ਬਾਈ, ਕੱਦ ਜਮਾ ਪਲੀ ਵਾਲੀ ਆ ਬਾਈ ਯਾਰ,
ਹਾਂ, ਪਲੀ ਵੀ ਪੂਰੀ ਚੰਗੀ। ਤੇ ਜੇ ਆਪਾਂ ਗੱਲ ਕਰ ਲਈਏ ਬੱਚੀ ਕਿਤੋਂ ਹੈ ਨਹੀਂ ਗੀ ਮਾਰਨੀ।
ਜਾਨ ਜੂਨ ਬੈਠ ਚੱਲ ਦੇ ਮੂੰਹ ਮਾ ਦੇਖ ਯਾਰ ਬੈਠਦਾ ਅਜੇ, ਪਰ ਉਹ ਕੱਚੀ ਕੱਚੀ ਹੈ ਗੱਲ।
ਆਹ ਦੇਖੋ ਜੀ, ਤੇ ਸਾਈਜ਼ ਫੁੱਲ। ਕਿੰਨਾ ਫਿਰ ਐਤਕੀ ਦੁੱਧ ਕੱਢ ਦੂਗੀ?
ਹਫਤਾ ਨੂੰ ਬਾਈ ਵੀਹ ਕਿਲੋ ਮੰਨ ਕਿਹੜਾ ਮਰਜ਼ੀ ਲੈ ਲੈ, ਦੁੱਧ ਤਾਂ ਵੱਧ ਹੀ ਦੇ ਦੂ ਯਾਰ।
ਹੂੰ ਓਕੇ ਜੀ, ਵੀਹ ਕਿਲੋ ਮੈਨੇ ਇਹ ਰੱਖਦੀ ਆ, ਵੀਹ ਕਿਲੋ ਦੇ।
ਉਹ ਵੀਹ ਕਿਲੋ ਮੰਨ ਕੇ ਬੈਠ ਜਾ। ਲੈ
ਆ ਦੇਖੋ ਜੀ, ਜਿੱਥੇ ਮਰਜ਼ੀ ਖੜਾਈ ਰੱਖੋ, ਆਹ ਚੀਜ਼ ਨਹੀਂ ਮਿਲਦੀ, ਇਹ ਗੱਲ ਜਮਾ ਤੁਹਾਡੀ ਜਾਇਜ਼ ਆ।
ਥਣ ਥਣ ਚਾਰ ਸਵੇਰੇ, ਹਾਂ ਭਲਾ ਹੀ ਚੋਲ ਆ ਯਾਰ ਇਹਨੂੰ ਚੱਕ ਦੀ ਹੁਣ।
ਲੈ ਚਲੋ ਜੀ, ਠੀਕ ਆ ਵੀਰੇ, ਓਕੇ ਜੀ।
ਹਾਂ ਇਹ ਨਹੀਂ ਗੱਲ ਹੋਊ। ਥਣ ਥਣ ਦਿਖਾ,
ਤੇ ਸੀਲ ਸਾਊ ਫੁੱਲ। ਤੇ ਜੇ ਆਪਾਂ ਗੱਲ ਕਰ ਲਈਏ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਚਮਕ ਦਮਕ ਪੂਰੀ ਹੈ ਜੀ ਵੱਛੀ ਚ।
ਕੱਦ ਦੇਖ ਯਾਰ, ਆ ਲੈ ਕਹਿੰਦਾ ਅੱਜ ਦੀ ਘੜੀ ਹੋਰ ਮੁੱਲ ਆ ਰਿਹਾ, ਕੱਲ ਨੂੰ ਹੋਰ ਹੋਊ।
ਹੂੰ ਕੱਦ ਫੁੱਲ, ਹੂੰ ਸਾਈਜ਼ ਫੁੱਲ। ਓਕੇ ਜੀ, ਕੱਚੀ ਕੱਚੀ ਦਾ ਹੁਣ ਲਿਆਓ ਜੀ।
ਹਾਂ
ਆ ਦੇਖੋ ਸਾਈਜ਼ ਕਰਨੀ ਉਹ ਜਾ ਕੇ ਨਾ, ਇਹ ਵੱਡੇ ਸਾਈਜ਼ ਦੀ ਹੈਗੀ।
ਥਣ ਥਣ ਥੱਪੇ ਦੀ ਆਪਣੀ ਗਾਰੰਟੀ ਹੈ ਸਾਰਿਆਂ ਦੀ।
ਹੂੰ ਓਕੇ ਜੀ, ਥਣ ਥਣ ਚਾਰੇ।
ਮਹਾ ਬਾਈ ਜਮਾ ਜ਼ਿੰਮੇਵਾਰੀ ਹੋਊ ਯਾਰ, ਜਿਹੜਾ ਬੰਦਾ ਕੋਈ ਜਾਊ ਮੰਗਾਉਂਦਾ ਤਾਂ ਵੀ।
ਹੂੰ ਆ ਦੇ ਓਕੇ, ਪਾਣੀ ਨੂੰ ਪੀਂਦੀ ਹੈ ਨਾ। ਆ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ।
ਹੂੰ ਫੇਰ ਪਿਆ ਮਹਾ ਲੱਤ ਜਾ ਕੇ ਖੜ ਜੀ ਯਾਰ ਉੱਥੇ, ਲੈ ਦਿਖਾ ਦੂੰ ਚਾਰ ਸਵੇਰੇ ਪਾਸੇ ਜਾਏ ਥੋੜੀਆਂ ਛੜਾ ਮਾਰੂ ਬਾਈ ਜਮਾ ਰੇ ਨਾਲ ਵੀਹ ਕਿਲੋ ਦਾ ਤਾਂ ਖੁੱਲੇ ਹੀ ਪਾਉਣਾ ਬੱਚੀ ਨੇ।
ਹੂੰ ਦਿਸੀ ਜਾਂਦੇ ਵੀਰੇ, ਵੱਛੀ ਬਹੁਤ ਚੰਗੀ ਆ। ਹੂੰ ਦੁੱਧ ਵੀ ਫੈਟ ਵਾਲਾ ਪਾਉਣਾ ਨੇ ਕਰਮ ਵਾਲੀ ਨੇ। ਹੂੰ ਲੈ ਚਲੋ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ, ਸਾਈਜ਼ ਫੁੱਲ, ਸਾਰੇ ਅੰਗ ਪੂਰੇ ਆ ਬਾਈ ਬੱਗੇ ਹਨਾ ਇਹਦੇ।
ਹੂੰ ਮਹਾ ਕਿਸੇ ਪਾਸੇ ਹੱਥ ਧਰਾ ਨਹੀਂ ਬਾਈ, ਜਮਾ ਜਾਇਜ਼ ਮੁੱਲ ਕਰਕੇ ਵੇਚਣੀ ਆਪਾਂ।
ਹੂੰ ਹੂੰ ਆ ਦੇਖੋ ਜੀ, ਕੀ ਮੁੱਲ ਫਿਰ ਆ ਗਿਆ ਇਹਦਾ?
ਜਮਾ ਫੋਨ ਦੀ ਕਰ ਦਈਏ ਪਝੱਤਰ ਹਜ਼ਾਰ ਦੀ ਬੱਚੀ ਦੇ ਦੇਣੀ ਯਾਰ
ਉਹੀ ਕਰ ਦਿਓ ਜੀ, ਕਰ ਹੀ ਦਿਓ। ਓਕੇ ਜੀ, ਜਮਾ ਜਾਇਜ਼ ਰੇਟ ਆ ਤੇਰਾ।
ਅੱਜ ਦੀ ਘੜੀ।
ਕੱਲ ਨੂੰ ਤਿਆਰ ਹੋ ਗਈ ਆਪਣੇ ਕੋਲ ਨਾ ਛੂਪੀ ਦੁਬਾਰੇ, ਫਿਰ ਉਹਦੇ ਹੋਰ ਮੁੱਲ।
ਹੂੰ ਹੂੰ ਉਹਦੇ ਹੋਰ। ਓਕੇ ਜੀ, ਪਝੱਤਰ ਹਜ਼ਾਰ ਦੀ ਬੱਚੀ ਤੁਹਾਨੂੰ ਮਿਲ ਜਾਣੀ ਹੈ।
ਹਾਂ ਅੱਜ
ਮਾੜਾ ਮੋਟਾ ਮਾਨਤਾਨ ਵੀ ਬਾਈ ਆਏਗਾ ਇਹਦਾ ਕਰੂਗਾ।
ਹਾਂ
ਤੇ ਬਾਈ ਨੇ ਜਮਾ ਜਾਇਜ਼ ਗੱਲ ਕਰੀ ਹੈ ਵੀ ਵੀਹ ਕਿਲੋ ਦੁੱਧ ਦੇ ਦੂ, ਦੇ ਵੀ ਇਹਨੇ ਦੇਣਾ।
ਕੋਈ ਪਚਾਸੀ ਨਹੀਂ ਮੰਗਦੇ, ਨਹੀਂ ਇਹੋ ਜਿਹਾ ਕਹਿੰਦਾ ਪਚਾਸੀ ਪਚਾਸੀ ਹਜ਼ਾਰ ਮੁੱਲ ਕਰਦਾ ਅਗਲਾ।
ਹੂੰ ਬਾਕੀ ਦੀ ਗੱਲ ਮੈਂ ਵੀ ਨਹੀਂ ਤਾਂ ਵੀਡੀਓ ਕਵਰ ਕਰਦਾ, ਬੈਠ ਚੰਗੀ ਹੈ ਜੀ।
ਹਾਂ ਕਿਹੜਾ ਦੇ ਦੂ ਬਾਈ ਯਾਰ, ਬੈਠ ਤੂੰ ਦੇ ਪ੍ਰਿੰਟ ਪ੍ਰਿੰਟ ਬੈਠਦਾ ਯਾਰ ਦੇ ਦਿਖਾ ਲੇਵਾ ਚਾਰ ਫਿਰ।
ਹੂੰ ਓਕੇ ਜੀ, ਓਕੇ ਵੀਰੇ।
ਹਾਂ
ਤੇ ਹੁਣ ਆਪਾਂ ਦੋ ਨੰਬਰ ਜਰਸੀ ਜਿਹੜੀ ਸੂਈ ਸਬਾਈ ਹੈ ਵੀਰੇ, ਕਦੋਂ ਸੂਈ ਹੈ?
ਇਹ ਬਾਈ ਰਾਸ ਹੋਈ ਆ,
ਰਾਤ ਸੂਪੀ ਤੇ ਕਿੰਨਾ ਬੋਲਾ ਕੱਢਤਾ ਬਾਈ?
ਜੇਰ ਜੂਰ ਰੋਕਿਆ ਤੜਕੇ ਕੱਢਿਆ ਬਾਈ ਚਾਰ ਸਾਢੇ ਚਾਰ ਕਿਲੋ।
ਚਾਰ ਕਿਲੋ। ਤੇ ਬੱਚੀ ਦੇਤੀ, ਬੱਚੀ ਫਿਰ ਦੁੱਧ ਵਾਲਾ ਪੀ ਗਈ ਲੱਗਦੀ ਹੈ ਜੀ।
ਮੱਛੀ ਦੇ ਦੀ ਬਾਈ ਫੁੱਲ ਬਾਲਾ ਦਿਹਾਦਾ ਯਾਰ ਆਦੇ
ਹੂੰ ਚਲੋ ਹੋ ਜੂ ਖੜੀ ਦਾ।
ਉੱਠਿਆ ਨਹੀਂ ਜਾਂਦਾ। ਹਾਂ ਉਹਦਾ ਠੀਕ ਆ ਫਿਰ ਤਾਂ ਬਾਈ ਦੂਜਾ ਸੂਆ ਨਾਲ।
ਤੇ ਓਕੇ ਜੀ, ਲਿਆਓ ਬਾਹਰ ਨੂੰ ਕੱਢ ਕੇ। ਕਿਹੜਾ ਸੂਆ ਬਾਈ ਜਰਸੀ? ਦੂਜਾ ਸੂਆ ਸੂਪੀ, ਜੇਰ ਵੀਰੇ ਕੰਪਲੀਟ ਆ।
ਹੂੰ ਸਾਰਾ ਕੁਝ ਯਾਰ ਆਪਣੀ ਜ਼ਿੰਮੇਵਾਰੀ ਹੈ ਬਾਈ ਯਾਰ
ਤੇ ਜਮਾ ਫੇਸ ਕੁਆਲਿਟੀ ਜੇ ਆਪਾਂ ਗੱਲ ਕਰੀਏ, ਜਮਾ ਜਰਸੀ ਵਾਲਾ, ਕੱਦ ਵੀ ਜਰਸੀ ਵਾਲਾ, ਲੰਮਾਈ ਲੰਮੂਈ ਫੁੱਲ ਹਨਾ।
ਜਮਾ। ਹਾਂ ਪੰਜਾਬ ਵਾਲੀ ਹੈ ਬਾਈ,
ਕਿੰਨਾ ਦੁੱਧ ਕੱਢ ਦੂਗੀ ਬਾਈ ਇਹ?
ਦੁੱਧ ਚਾਹੀਦਾ ਸਤਾਰਾਂ ਅਠਾਰਾਂ ਕਿਲੋ, ਬੋਲਾ ਬਾਈ ਤੜਕੇ ਪੰਜ ਕਿਲੋ।
ਤੇ ਕਿੰਨਾ ਬੋਲਾ ਕੱਢਿਆਗਾ?
ਫੇਰ ਦਿਖਾ ਮੱਛੀ ਦਾ।
ਪੰਜ ਕਿਲੋ ਕੱਢਤਾ। ਆ ਦੇਖੋ ਫੇਸ ਅਸਰ ਰੀਜਨਲ ਜਰਸੀ ਹੈਗੀ, ਕੋਈ ਐ ਕਹਿਣ ਦੀ ਗੱਲ ਨਹੀਂ ਹੈਗੀ ਬਾਈ ਨੇ ਕਹਿਤਾ।
ਹਾਂ ਉਹ ਨੀ ਗੱਲ ਬਾਈ, ਲੇਵਾ ਦੇਖ ਤੂੰ ਬੱਚੀ ਦਾ, ਤੁਰਿਆ ਨਹੀਂ ਜਾਂਦਾ ਲੈ ਕੇ।
ਤੇ ਥੱਲੇ ਤੋਂ ਲੇਵਾ ਫਿਟਿੰਗ ਪੂਰੀ ਲੇਵੇ ਦੀ ਇੱਕ ਤਾਂ ਹਨਾ।
ਹਾਂ ਦੇਖ ਤੂੰ ਲੱਤਾਂ ਚੌੜੀਆਂ ਕਰ ਕਰ ਦੁੱਧ ਹੈ।
ਆ ਦੇਖੋ ਜੀ। ਹੂੰ ਓਕੇ ਜੀ, ਲੈ ਚੱਲੋ ਲੰਮੀ ਲੈ ਚੱਲੋ, ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ।
ਹੂੰ
ਦੁੱਧ ਬਾਕੀ ਇਹਨੇ ਸਤਾਰਾਂ ਅਠਾਰਾਂ ਕਿਲੋ ਪਾ ਦੇਣਾ ਬਾਈ ਨੇ ਵੀ ਕਿਹਾ, ਤੇ ਬਾਕੀ ਦਾ ਭਾਂਡਾ ਵੀ ਇਹਦਾ ਗਵਾਹੀ ਭਰਦਾ ਹਨਾ ਬਾਈ।
ਜਮਾ ਬਾਈ ਦੱਸਦਾ ਯਾਰ, ਮੂੰਹ ਦੇਖ ਤੂੰ ਬੱਚੀ ਦਾ ਦੇਖ ਨਿੱਕਾ ਨਿੱਕਾ ਕੰਨ ਬੋਤੀ ਬਾਈ, ਰੇਜ ਨਾਲ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਬਿਨਾਂ ਉਸ ਤੋਂ ਹੀ।
ਹੂੰ ਫੇਸ ਕਰੋ ਚੈੱਕ। ਓਕੇ ਜੀ, ਲਿਆਓ ਜੀ। ਤੇ ਥਣ ਬੜਾ ਚੰਗਾ ਲੱਗਿਆ ਵਾ ਹਨਾ, ਨਾੜਾ ਵਗੈਰਾ ਫੁੱਲ। ਹੂੰ ਤੇ ਬਾਕੀ ਤਾਂ ਜਾਤ ਵਾਲੀ ਵਹਿੜ ਹੈ ਜੀ, ਛੋਟਾ ਛੋਟਾ ਕੰਨ ਹੈਗਾ, ਮਗਰ ਬੱਛੀ। ਠੀਕ ਹੈ ਜੀ।
ਮਿਲਦੀ ਘਾਟਾ ਯਾਰ ਇਹ ਬੈੜਾ ਦੀ ਚਬਾਸ।
ਹੂੰ ਮਿਲਦੀ ਘਾਟਾ ਤੇ ਗਰਮੀਆਂ ਦੇ ਤੋਹਫੇ, ਕਿਉਂਕਿ ਚੇਂਜ ਕਰਨੀ ਪੈਂਦੀ ਹੈ ਗੱਲ ਹਰੇਕ।
ਹੂੰ
ਹੁਣ ਗਰਮੀ ਹੈਗੀ, ਚੇਂਜ ਚੱਲਣਾ ਹੁਣ ਹਨਾ ਬਾਈ।
ਹਾਂ ਹੂੰ ਜਮਾ ਬਾਈ
ਮਾਰ ਦਿਓ ਫਿਰ ਧਾਰਾਂ ਦੋ ਦੋ। ਆਹ ਦੇਖੋ ਜੀ, ਕਰੋ ਚੈੱਕ। ਹੂੰ
ਦਵਾਈ ਦਵੂਈ ਦਾ ਯਾਰ ਬੱਚੀ ਦੀ
ਬਾਕੀ ਦਾ ਬੱਗੇ ਆਪਣੀ ਗਾਂ ਠੰਡੀ ਹੁੰਦੀ ਹੈ ਹਨਾ ਹਰੇਕ।
ਬਾਈ ਮਹਾ ਜਾ ਤੂੰ ਆਏ ਬਈ ਨਿਆਣਾ ਪਾ ਕੇ ਯਾਰ, ਪੈਰ ਕਿਸ ਨੇ ਆਉਂਦੀ ਹੈ ਬੱਚੀ।
ਹੂੰ ਆਹ ਦੇਖੋ ਜੀ, ਨਿਆਣਾ ਆਪਾਂ ਪਾ ਲਿਆ ਤੇ ਬੱਚੀ ਉੱਠਦੀ ਨਹੀਂ ਹਜੇ। ਠੀਕ ਹੈ ਜੀ।
ਹੂੰ ਬਾਈ ਤੜਕੇ ਪੂਰਾ ਫੁੱਲ ਜਗਾਇਆ, ਇਹ ਨੀ ਗੱਲ ਵੀ ਨਾ ਹੋਈ।
ਕੇਰਾਂ ਦਾ ਦੁੱਧ ਪੀ ਲਿਆ ਰੱਜ ਕੇ ਬਾਈ ਇਹਨੇ। ਠੀਕ ਹੈ ਬਾਈ, ਓਕੇ ਜੀ, ਓਕੇ।
ਮੂੰਹ ਕਾਇ ਵਾਲੇ ਆ ਦੇ ਮੂੰਹ ਆ
ਕੈਮ ਨੂੰ ਤਾਂ ਕੀ ਹੋਇਆ ਦੁੱਧ ਪੀ ਕੇ, ਕਿਉਂਕਿ ਬੋਲਾ ਕਿਹੜਾ ਚੱਲਣਾ ਸੌਖਾ।
ਦਿਖਾ ਦੇ ਬੱਚੀ ਉੱਠ ਖੜੀ, ਹੌਲੀ ਹੌਲੀ ਉੱਠ ਖੜੂ।
ਦੇਖੋ ਉੱਠ ਖੜੀ। ਠੀਕ ਹੈ, ਮਾਰੋ ਜੀ ਧਾਰ।
ਅੱਜ ਦੁੱਧ ਬੜਾ ਉਹ ਕਰ ਗਈ
ਹੂੰ ਆ ਦੇਖੋ ਜੀ, ਭਾਵੇਂ ਪੂਛਾਂ ਫੜੀ ਚੱਲੋ, ਬਹਿ ਕੇ ਕਰਾਵਾਂ ਚੈੱਕ।
ਮਹਾ ਯਾਰ ਵੇਖ ਅੱਜ ਆਨਲਾਈਨ ਮੰਗਾ ਲਈ ਜਿਹਨੇ ਮੰਗਾਉਣੀ ਯਾਰ, ਗਾਰੰਟੀ ਹੈ।
ਆ ਦੇਖੋ ਜੀ।
ਖੱਟਾ ਦੁੱਧ ਹੀ ਹੈ ਯਾਰ ਹਜੇ, ਲੈ ਪੈਰ ਵੀ ਨਹੀਂ ਵੜਦੀ ਯਾਰ ਬੱਚੀ ਦੀ।
ਹੂੰ ਨਲਕੇ। ਓਕੇ ਜੀ, ਮਗਰ ਲੈ ਜਾਓ, ਮਾਰ ਦਿਓ ਬਾਈ। ਹੂੰ ਆ ਦੇਖੋ ਜੀ, ਖਰਕਾਟ ਦੇਖੋ ਪੈਂਦਾ ਹਨਾ।
ਮਹਾ ਬਾਈ ਯਾਰ
ਮਗਰ ਲੈ ਜਾਓ ਵੀ, ਮਾਰੋ ਜੀ।
ਫੁੱਲ ਤਸੱਲੀ ਕਰਕੇ ਲੈ ਦੇਵਾਂਗੇ ਅਗਲੇ ਨੂੰ।
ਥਣ ਕੋਈ ਟੁੱਟਦਾ ਮੁੱਕਦਾ ਨਹੀਂ, ਤੇ ਸਾਰਿਆਂ ਦਾ ਇੱਕੋ ਬੈਲੈਂਸ ਹੈ ਨਾ।
ਮਹਾ ਯਾਰ ਸਾਰੇ ਕਾਹੀ ਗਾਰੰਟੀ ਆ, ਗਾਰੰਟੀ ਆ ਬਾਈ ਥਣਾ ਦੀ ਯਾਰ ਗਾਰੰਟੀ ਹੋਊ, ਉੱਤੋਂ ਅਗਲੇ ਆਪਦਾ ਦੇਖ ਲਓ।
ਹੂੰ ਓਕੇ ਜੀ, ਠੀਕ ਹੈ ਜੀ,
ਜੇ ਲੱਤ ਮਿਲਾਉਂਦੀ ਹੋਵੇ ਤਾਂ ਵੀ ਆਪਣੀ ਗਾਰੰਟੀ ਹੈ।
ਬਸ ਬਾਈ।
ਜੀ
ਓਕੇ ਜੀ, ਓਕੇ ਜੀ, ਓਕੇ ਜੀ, ਬਸ ਬਾਹਲਾ ਕਰਨ ਡੋਲਣਾ।
ਜਿੰਨਾ ਮਰਜ਼ੀ ਚੋਈ ਚੱਲ ਯਾਰ।
ਤੇ ਟੁੱਟਦੀ ਮੁੱਕਦੀ ਭੋਰਾ ਨਹੀਂ, ਸ਼ਾਈਨਿੰਗ ਫੁੱਲ, ਥਣ ਲੇਵੇ ਦੀ ਇੱਕ ਨੰਬਰ।
ਮਹਾ ਬਾਈ ਯਾਰ ਇੱਕ ਨੰਬਰ ਬੱਚੀ।
ਨਿਆਣਾ ਖੋਲੋ ਜੀ।
ਕੀ ਡਿਮਾਂਡ ਆ ਗਈ ਬਾਈ ਬੱਗੇ ਦੀ?
ਜਮਾ ਲੈਣ ਦੇਣ।
ਹਾਂ, ਬਸ ਇੱਕੋ ਹੀ ਗੱਲ ਮੁਕਾ ਦਿਓ, ਟਾਟਾ ਬਾਟਾ ਹੀ ਕਰ ਦਿਓ।
ਬਾ ਬਹੱਤਰ ਹਜ਼ਾਰ ਦੀ ਦੇ ਦੇਣੀ ਬਾਈ।
ਬਹੱਤਰ ਹਜ਼ਾਰ ਦੀ। ਬਾਕੀ ਦੀ ਗੱਲ ਕੁਆਲਿਟੀ ਚੰਗੀ ਹੈ, ਕੁਆਲਿਟੀ ਦੇ ਪੈਸੇ ਮੰਗੇ ਜਾਂਦੇ ਆ।
ਜਮਾ, ਹਾਂ, ਜਮਾ ਜਾਇਜ਼ ਮੁੱਲ ਮੰਗਿਆ ਆਪਾਂ।
ਬਹੱਤਰ ਹਜ਼ਾਰ ਮੁੱਲ ਰੇਟ ਤੇ ਤੁਹਾਡਾ ਮਾਨਤਾਨ ਵਿੱਚੋਂ ਹੋ ਜਾਣਾ।
ਕਰ ਦਿਆਂਗੇ, ਹਾਂ।
ਤੇ ਨੰਬਰ ਬਾਈ ਦਾ ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੌ ਸੱਤਰ। ਇੱਕ ਤੁਹਾਨੂੰ ਪੰਜਾਬ ਵਾਲੀ ਜਰਸੀ ਦਿਖਾਤੀ, ਇੱਕ ਐਚ ਐਫ ਨਾਲ ਥੋੜ੍ਹਾ ਕ੍ਰਾਸ ਦਿਖਾਤਾ। ਦੋਨੇ ਗਰਮੀ ਦੇ ਤੋਹਫੇ ਆ ਤੇ ਦੋਨੇ ਦੁੱਧ ਚੰਗਾ ਦੇਣਗੀਆਂ। ਬਾਕੀ ਦਾ ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਤੇੜੇ ਬਾਈ ਦੇ ਤਪਾ ਤੇ ਰਾਮਪੁਰਾ ਮੰਡੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ।